ਸਮਝ ਲੁਧਿਆਣੇ 'ਚ ਤਾਂ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ। ਦੇਖੋ, ਚੋਰਾਂ ਦੇ ਕੋਈ ਪੈਰ ਨਹੀਂ ਹੁੰਦੇ ਹੈਗੇ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ। ਉਹਨਾਂ ਤੋਂ ਜਿੱਥੋਂ ਜੋ ਵੀ ਮਿਲ ਜੇ, ਉਹਨਾਂ ਨੇ ਤਾਂ ਉਹ ਚੱਕ ਕੇ ਆਪਣਾ ਲੈ ਜਾਣਾ ਜੀ। ਸਰ, ਕਲੀਨਿਕ ਹੀ ਤੁਸੀਂ ਕਿਸੇ ਪਾਸੇ ਵੀ ਸੇਫ ਨਹੀਂ, ਨਾ ਤੁਸੀਂ ਘਰ 'ਚ, ਨਾ ਬਾਹਰ 'ਚ, ਨਾ ਕਿਤੇ। ਬਾਈ ਚਾਂਸ ਤੁਸੀਂ ਸਪੋਜ਼ ਕਰੋ ਦੁਕਾਨ ਦਾ ਕੈਸ਼ ਲੈ ਕੇ ਵੀ ਜਾ ਰਹੇ ਹੋ, ਤੁਸੀਂ ਤਾਂ ਵੀ ਸੇਫ ਨਹੀਂ ਹੈਗੇ। ਕੱਲ 5 ਤੋਂ 6 ਵਾਰ ਕਾਲ ਕੀਤੀ, ਸੱਤਵੀਂ ਕਾਲ ਤੇ ਪੁਲਿਸ ਆਈ ਆ। 10:30 ਵਜੇ ਦੀ ਕਾਲ ਕੀਤੀ ਹੋਈ, 2:30 ਵਜੇ ਵਾਲੇ ਵਜੇ ਸਾਡੇ ਕੋਲ ਮੁਲਾਜ਼ਮ ਪਹੁੰਚੇ ਜੀ।
ਕਿਤੇ ਵੀ ਸੇਫ ਨਹੀਂ ਰਹਿ ਗਿਆ। ਸੋ ਰਿਹਾ ਤਾਂ ਚੋਰੀ ਦਾ ਡਰ, ਬਾਹਰ ਜਾ ਰਿਹਾ ਤਾਂ ਖਿੱਚਾਂ ਦਾ, ਲੁੱਟਾਂ ਦਾ ਡਰ। ਤਾਂ ਕਹਿੰਦੇ ਕਿੰਨੀ ਕੁ ਵੱਡੀ ਗੱਲ ਹੈ, ਇਹ ਤਾਂ ਆਮ ਗੱਲਾਂ ਹੋ ਗਈਆਂ। ਜਿਵੇਂ ਰੋਟੀ ਪਾਣੀ ਖਾਂਦੇ ਆ ਨਾ ਆਪਾਂ, ਪਾਣੀ ਪੀਂਦੇ ਆ, ਉਦਾਂ ਹੀ ਇਹ ਲੁੱਟਾਂ ਖੋਹਾਂ ਵੀ ਆਮ ਹੋ ਗਈ।
ਅੱਗੇ ਤਾਂ ਕਹਿੰਦੇ ਸੀ ਯੂਥ ਮਿਹਨਤ ਨਹੀਂ ਕਰਦਾ, ਜਿਹੜੇ ਮਿਹਨਤ ਕਰਦੇ ਨੇ ਉਹਨਾਂ ਨੂੰ ਮਿਹਨਤ ਕਰਕੇ ਵੀ ਖਾਣ ਨਹੀਂ ਦੇ ਰਹੇ ਹੈਗੇ। ਮੋਟਰਸਾਈਕਲ ਦੇ ਉੱਤੇ ਇੱਕ ਜਣਾ ਉਤਰਦਾ, ਰੋਡ ਦੇ ਨਾਲ ਉਹਨੇ ਪਹਿਲਾਂ ਤਾਲਾ ਤੋੜਿਆ ਜੀ। ਤਾਲਾ ਤੋੜਨ ਤੋਂ ਬਾਅਦ ਦੂਸਰਾ ਮੋਟਰਸਾਈਕਲ ਵਾਲਾ ਵਾਪਸ ਚਲਾ ਗਿਆ। ਉਹਨੇ ਤਾਲਾ ਤੋੜ ਕੇ, ਸ਼ਟਰ ਚੱਕ ਕੇ, ਪੀਵੀਸੀ ਤੋੜ ਕੇ ਅੰਦਰ ਵੜਿਆ ਸਰ ਉਹ। ਮੇਰਾ ਕੈਸ਼ ਗਿਆ ਜੀ, ਜਿੰਨਾ ਵੀ ਗਿਆ ਕੈਸ਼ ਗਿਆ ਬਾਈ।
ਕਿੰਨਾ ਕੈਸ਼?
ਕੈਸ਼ 18 ਤੋਂ 20 ਹਜ਼ਾਰ ਦੇ ਵਿੱਚ ਕੈਸ਼ ਸੀਗਾ ਜੀ।
ਚੋਰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਚੋਰੀ ਕਰ ਸਕਦੇ ਨੇ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਚੋਰਾਂ ਵੱਲੋਂ ਇੱਕ ਅਜਿਹੀ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ ਜਿੱਥੇ ਆਮ ਇਨਸਾਨ ਚਾਹੁੰਦਾ ਨਹੀਂ ਹੈ ਕਿ ਛੇਤੀ ਕਿਤੇ ਉਹ ਉੱਥੇ ਜਾਵੇ, ਪਰ ਚੋਰਾਂ ਵੱਲੋਂ ਇਸ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਜਿਸ ਜਗ੍ਹਾ ਤੇ ਮੈਂ ਖੜਾ, ਇਹ ਜਮਾਲਪੁਰ ਦਾ ਏਰੀਆ ਜੀਟੀਬੀ ਨਗਰ ਹੈ। ਜੀ ਕਲੀਨਿਕ ਦੇ ਅੰਦਰ ਆਖਰ ਚੋਰ ਕਿਸ ਚੀਜ਼ ਨੂੰ ਚੋਰੀ ਕਰਨ ਲਈ ਗਏ ਹੋਣਗੇ? ਕਿਆ ਬੁਖਾਰ ਜਾਂ ਖਾਂਸੀ ਦੀਆਂ ਦਵਾਈਆਂ ਜਾਂ ਫਿਰ ਉੱਥੇ ਕੋਈ ਸਿਰ ਦਰਦ ਦੀਆਂ ਗੋਲੀਆਂ ਚੋਰੀ ਕਰਨ ਲਈ ਪਹੁੰਚੇ ਹੋਣਗੇ? ਪਰ ਤੁਹਾਨੂੰ ਦੱਸ ਦਈਏ ਕਿ Ludhiana ਦੇ ਜੀਟੀਬੀ ਨਗਰ ਜਮਾਲਪੁਰ ਦੇ ਵਿੱਚ ਇਸ ਕਲੀਨਿਕ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੁਹਾਨੂੰ ਇਹ ਕਲੀਨਿਕ ਦਿਖਾ ਦਿੰਨੇ ਆ ਕਿ ਇਹ ਛੋਟਾ ਜਿਹਾ ਕਲੀਨਿਕ ਹੈ ਔਰ ਕੁਲਦੀਪ ਕਲੀਨਿਕ ਦੀਆਂ ਇਹ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਸੀਂ ਉੱਪਰ ਇਸ ਰੈਕ ਦੇ ਵਿੱਚ ਦਵਾਈਆਂ ਲੱਗੀਆਂ ਹੋਈਆਂ ਦੇਖ ਲਓ ਕਿ ਕਿੰਨੀਆਂ ਕੁ ਦਵਾਈਆਂ ਇੱਥੇ ਪਈਆਂ ਨੇ। ਕਿਆ ਚੋਰਾਂ ਵੱਲੋਂ ਦਵਾਈਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੋਵੇਗਾ ਔਰ ਕੀ ਚੱਕਰ ਹੈ ਕਿ ਚੋਰਾਂ ਵੱਲੋਂ ਇਸ ਕਲੀਨਿਕ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ? ਸਾਡੇ ਨਾਲ ਇਸ ਕਲੀਨਿਕ ਦੇ ਓਨਰ ਡਾਕਟਰ ਸਾਹਿਬ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਚੋਰੀਆਂ ਤਾਂ ਬਹੁਤ ਦੇਖੀਆਂ, ਵੱਡੇ ਵੱਡੇ ਸ਼ੋਰੂਮਾਂ 'ਚ ਚੋਰੀਆਂ ਹੁੰਦੀਆਂ ਨੇ ਜਾਂ ਵੱਡੀਆਂ ਦੁਕਾਨਾਂ 'ਚ ਚੋਰੀਆਂ ਹੁੰਦੀਆਂ ਨੇ, ਪਰ ਇੱਕ ਕਲੀਨਿਕ ਨੂੰ ਚੋਰਾਂ ਵੱਲੋਂ ਕਿਸ ਤਰ੍ਹਾਂ ਨਿਸ਼ਾਨਾ ਬਣਾਇਆ ਗਿਆ? ਸਰ, ਕਲੀਨਿਕ ਦੇ ਉੱਤੇ ਚੋਰੀ, ਇਹ ਗੱਲ ਥੋੜੀ ਜਿਹੀ ਸਮਝ ਨਹੀਂ ਆਈ।
ਇਹ ਤਾਂ ਸਾਡੇ ਸਾਹਮਣੇ ਤੋਂ ਵੀ ਪਰੇ ਜੀ, ਅਗਲਾ ਕਹਿੰਦਾ ਦਵਾਈਆਂ ਖਾ ਕੇ ਮਰਨਾ ਜੀ।
ਆਮ ਬੰਦਾ ਡਰ ਜਾਂਦਾ ਹੈ ਨਾ ਕਿ ਡਾਕਟਰ ਕੋਲ ਨਾ ਹੀ ਜਾਣਾ ਪਵੇ, ਆਪਾਂ ਜਿਹੜੇ ਸਿਹਤਮੰਦ ਰਹੀਏ, ਤੇ ਚੋਰਾਂ ਨੂੰ ਕੀ ਪੈ ਗਈ ਤੁਹਾਡੀ ਦੁਕਾਨ ਤੇ ਆ ਕੇ?
ਬਸ ਜੀ, ਚੋਰਾਂ ਦਾ ਤਾਂ ਦੇਖੋ, ਚੋਰਾਂ ਦੇ ਕੋਈ ਪੈਰ ਨਹੀਂ ਹੁੰਦੇ ਹੈਗੇ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ। ਉਹਨਾਂ ਤੋਂ ਜਿੱਥੋਂ ਜੋ ਵੀ ਮਿਲ ਜੇ, ਉਹਨਾਂ ਨੇ ਤਾਂ ਉਹ ਚੱਕ ਕੇ ਆਪਣਾ ਲੈ ਜਾਣਾ ਜੀ।
ਨਹੀਂ, ਇੱਥੇ ਕੀ ਖਾਂਸੀ ਦੀ ਦਵਾਈ ਜਾਂ ਫਿਰ ਆਪਣੇ ਬੁਖਾਰ ਦੀਆਂ ਗੋਲੀਆਂ ਲੱਭਣ ਆਏ?
ਇਹ ਤਾਂ ਜੀ ਹੁਣ ਉਹਨਾਂ ਨੂੰ ਹੀ ਪਤਾ ਜੀ ਕੀ ਲੱਭਣ ਆਏ ਸੀ ਕੀ ਨਹੀਂ, ਪਰ ਮੇਰਾ ਨੁਕਸਾਨ ਕਾਫੀ ਕਰ ਗਏ ਜੀ ਉਹ।
ਹੁਣ ਤੁਹਾਨੂੰ ਦੱਸ ਦਈਏ ਆਖਰ ਇਹ ਭੂਮਿਕਾ ਬੰਨਣ ਦਾ ਕਾਰਨ ਕੀ ਰਿਹਾ। ਇਹ ਭੂਮਿਕਾ ਬੰਨਣ ਦਾ ਕਾਰਨ ਇਹ ਰਿਹਾ ਕਿ ਆਪਾਂ ਲੋਕ ਸੋਚ ਲੈਂਦੇ ਆ ਕਿ ਚੋਰੀ ਅਜਿਹੀਆਂ ਜਗ੍ਹਾ ਤੇ ਨਹੀਂ ਹੁੰਦੀ, ਪਰ ਚੋਰਾਂ ਦੇ ਨਾਲ ਇੱਕ ਰੇਕੀ ਵਰਡ ਜ਼ਰੂਰ ਜੁੜਿਆ ਹੁੰਦਾ, ਕਿਉਂਕਿ ਤੁਹਾਨੂੰ ਹੁਣ ਅਸੀਂ ਜਦੋਂ ਦੱਸਣ ਜਾਵਾਂਗੇ ਕਿ ਨੁਕਸਾਨ ਕਿੰਨਾ ਹੋਇਆ, ਤੁਸੀਂ ਖੁਦ ਸੋਚੋਗੇ ਕਿ ਵਾਕਈ ਇੱਥੇ ਰੇਕੀ ਵੀ ਹੋਈ ਹੋਏਗੀ ਜਾਂ ਫਿਰ ਇੱਥੇ ਇਨਫੋਰਮੇਸ਼ਨ ਵੀ ਸਾਂਝੀ ਕੀਤੀ ਹੋਏਗੀ। ਡਾਕਟਰ ਸਾਹਿਬ, ਹੁਣ ਸਭ ਤੋਂ ਪਹਿਲਾ ਸਵਾਲ, ਦਵਾਈਆਂ ਤਾਂ ਨਹੀਂ ਗਈਆਂ, ਕੋਈ ਚੀਜ਼ ਇਦਾਂ ਦੀ ਨਹੀਂ ਗਈ, ਤਾਂ ਗਿਆ ਕੀ?
ਮੇਰਾ ਕੈਸ਼ ਗਿਆ ਜੀ, ਜਿੰਨਾ ਵੀ ਗਿਆ ਕੈਸ਼ ਗਿਆ ਬਾਈ।
ਕਿੰਨਾ ਕੈਸ਼ ਗਿਆ
ਕੈਸ਼ 18 ਤੋਂ 20 ਹਜ਼ਾਰ ਦੇ ਵਿੱਚ ਕੈਸ਼ ਸੀਗਾ ਜੀ।
ਸਰ? ਇੰਨਾ ਕੈਸ਼ ਆਪਾਂ ਦੁਕਾਨ ਦੇ ਵਿੱਚ ਰੱਖਿਆ ਹੋਇਆ, ਇਹ ਭਨਕ ਕਿੱਦਾਂ ਚਲੀ ਗਈ ਚੋਰਾਂ ਕੋਲ?
ਦੇਖੋ, ਇਹ ਹੀ ਤਾਂ ਸਭ ਤੋਂ ਪਰੇ ਹੈਗੇ ਜੀ, ਕਿਉਂਕਿ ਮੈਂ ਆਪਣੇ ਇੱਕ ਤਾਂ ਅੰਦਰ ਵਾਲਿਆਂ ਨੂੰ, ਮੇਰੇ ਜਿਹੜੇ ਮਾਲਕ ਆ ਉਹਨਾਂ ਨੂੰ ਕਿਰਾਇਆ ਤੇ ਰੱਖਿਆ ਸੀ ਕੱਢ ਕੇ, ਅਤੇ ਦੋ ਕਿਸ਼ਤਾਂ ਦੀ ਕੱਢੀ, ਆਪਣੇ ਕਮੇਟੀ ਦੀਆਂ ਕਿਸ਼ਤਾਂ ਕੱਢ ਕੇ ਰੱਖੀਆਂ ਹੋਈਆਂ ਸੀਗੀਆਂ। ਬਾਕੀ ਕੁਝ ਥੋੜ੍ਹਾ ਬਹੁਤਾ ਕੈਸ਼ ਵਿੱਚ ਆਪਾਂ ਰੱਖ ਵੀ ਦਿੰਦੇ ਹਾਂ, ਕਿਉਂਕਿ ਕਲੀਨਿਕ ਹੈ, ਕਲੀਨਿਕ ਦੇ ਵਿੱਚ ਅਸੀਂ ਬਾਹਰ ਪੈਸੇ ਮੰਗਣ ਜਾਂਦੇ ਚੰਗੇ ਨਹੀਂ ਲੱਗਦੇ। ਖੁੱਲ੍ਹਾ 100 ਰੁਪਏ ਦੇ ਦਿਓ ਜੀ, 50 ਰੁਪਏ ਦੇ ਦਿਓ, ਕੋਈ 5-4 ਹਜ਼ਾਰ ਰੁਪਇਆ ਗੋਲਕ ਦੇ ਵਿੱਚ ਰਹਿੰਦਾ ਹੀ ਰਹਿੰਦਾ ਜੀ। ਅਤੇ ਉਹ ਜੋ ਵੀ ਸੀਗਾ ਉਹ ਸਾਰਾ ਮਤਲਬ ਚੋਰੀ ਕਰਕੇ ਲੈ ਗਏ ਜੀ।
20 ਤੋਂ 25 ਹਜ਼ਾਰ ਰੁਪਈਆ ਕੈਸ਼ ਚੋਰਾਂ ਦੇ ਹੱਥ ਲੱਗਿਆ, ਯਾਨੀ ਕਿ ਉਹਨਾਂ ਨੂੰ ਜਾਂ ਤਾਂ ਭਨਕ ਸੀ ਕਿ ਇਸ ਕਲੀਨਿਕ ਦੇ ਅੰਦਰ ਹਜ਼ਾਰਾਂ ਰੁਪਈਆ ਜੋ ਹੈ ਪਿਆ ਹੋਇਆ। ਔਰ ਦੱਸ ਦਈਏ ਛੋਟੀ ਜੀ ਕਲੀਨਿਕ ਹੈ, ਕਿਸ ਤਰ੍ਹਾਂ ਇਹ ਆਏ, ਇਹਦੀ ਸੀਸੀਟੀਵੀ ਮੌਜੂਦ ਹੈ। ਡਾਕਟਰ ਸਾਹਿਬ, ਕਿਸ ਤਰ੍ਹਾਂ, ਕਿੰਨੇ ਕੁ ਵਜੇ ਦੀ ਚੋਰੀ ਹੋਈ, ਕਿੰਨੇ ਵਜੇ ਦੀ ਘਟਨਾ ਹੈ?
ਇਹ 3:30 ਤੋਂ 4 ਵਜੇ ਦੇ ਵਿੱਚ ਵਿੱਚ ਹੋਈ ਹੈ ਸਰ ਚੋਰੀ।
ਇਹ ਕਿਸ ਦਿਨ ਦੀ ਗੱਲ ਹੈ?
ਇਹ ਕੱਲ੍ਹ 20 ਤਰੀਕ ਦੀ ਗੱਲ ਹੈ ਜੀ, ਵੀ ਤੜਕੇ, ਹਾਂ ਰਾਤ ਦੇ ਸਮੇਂ ਜੀ।
ਅੱਛਾ, ਰਾਤ ਦੇ ਸਮੇਂ ਆਏ ਹੈ। ਆਪਣੇ ਕੋਲ ਕੋਈ ਸੀਸੀਟੀਵੀ ਹੈ?
ਹਾਂਜੀ, ਸੀਸੀਟੀਵੀ ਹੈਗਾ ਜੀ ਸਾਡੇ ਕੋਲ।
ਕੀ ਦਿਖ ਕੀ ਰਿਹਾ ਉਹਦੇ ਵਿੱਚ?
ਉਹਦੇ ਵਿੱਚ ਦੋ ਬੰਦੇ ਆ ਰਹੇ ਮੋਟਰਸਾਈਕਲ ਦੇ ਉੱਤੇ, ਇੱਕ ਜਣਾ ਉਤਰਦਾ ਰੋਡ ਦੇ ਨਾਲ, ਉਹਨੇ ਪਹਿਲਾਂ ਤਾਲਾ ਤੋੜਿਆ ਜੀ। ਤਾਲਾ ਤੋੜਨ ਤੋਂ ਬਾਅਦ ਦੂਸਰਾ ਮੋਟਰਸਾਈਕਲ ਵਾਲਾ ਵਾਪਸ ਚਲਿਆ ਗਿਆ। ਉਹਨੇ ਤਾਲਾ ਤੋੜ ਕੇ ਸ਼ਟਰ ਚੱਕ ਕੇ PVC ਤੋੜ ਕੇ ਅੰਦਰ ਵੜਿਆ ਸਰ ਉਹ।
ਤੇ ਡਾਕਟਰ ਸਾਹਿਬ, ਅਗਰ ਤੁਸੀਂ 2 ਮਿੰਟ ਉੱਠ ਕੇ ਅਗਰ ਆਪਾਂ ਬਾਹਰ ਦਿਖਾ ਦਈਏ ਕਿ ਕਿਸ ਤਰ੍ਹਾਂ ਇਹ ਸਾਰਾ ਵਾਕਿਆ ਹੋਇਆ, ਔਰ ਦੋ ਜਿਹੜੇ ਚੋਰ ਨੇ ਬਾਈਕ ਸਵਾਰ, ਉਹਨਾਂ ਵੱਲੋਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਇਹ ਮੈਂ ਦੁਕਾਨ ਦਿਖਾਈ ਹੈ, ਇਹ ਸ਼ਟਰ ਨੂੰ ਖੋਲਿਆ ਗਿਆ।
ਹਾਂਜੀ, ਨਾਲ ਲੋਕ ਤੋੜ ਕੇ ਸ਼ਟਰ ਉੱਪਰ ਚੱਕ ਕੇ ਜੀ, ਅਤੇ ਫਿਰ PVC ਤੋੜੀ ਗਈ ਇਹਦੀ, ਜਿਹੜੀ ਆ ਪਹਿਲਾਂ ਹੁਣ ਅਸੀਂ ਨਵੀਂ ਲਵਾ ਲਈ ਸੀ ਕੱਲ੍ਹ ਮੈਂ, ਜਿਹੜੀ ਆ PVC ਜਿਹੜੀ ਪਹਿਲੀ ਸੀ ਪੁਰਾਣੀ, ਇਹਨੂੰ ਲੱਤ ਮਾਰ ਕੇ ਤੋੜਿਆ ਗਿਆ ਜੀ।
ਅੱਛਾ,
ਤੋੜ ਇਹਨੂੰ ਤੋੜ ਕੇ ਇਹਦੇ ਵਿੱਚੋਂ ਅੰਦਰ ਵੜਿਆ ਸਰ।
ਆਹ ਵਾਲੀ ਸ਼ੀਟ ਨੂੰ ਯਾਨੀ ਕਿ ਤੋੜ ਕੇ ਚ ਬੜੇ, ਤੇ ਇਹ PVC ਜਿਹੜੀ ਹੈ ਸ਼ੀਟ ਤੋੜੀ ਗਈ ਔਰ ਇਹ ਸ਼ਟਰ ਨੂੰ ਜਿਹੜਾ, ਇਹਨਾਂ ਕੋਲ ਇਸ ਤਰ੍ਹਾਂ ਦੇ ਕਈ ਸੰਦ ਹੁੰਦੇ ਹੈ ਕਿ ਇਹ ਮਿੰਟਾਂ ਦੇ ਅੰਦਰ ਤਾਲਿਆਂ ਨੂੰ ਤੋੜ ਲੈਂਦੇ ਆ, ਸ਼ਟਰ ਨੂੰ ਚੱਕ ਲੈਂਦੇ ਆ। ਔਰ ਸ਼ਟਰ ਨੂੰ ਚੱਕਣ ਤੋਂ ਬਾਅਦ ਆਹ PVC ਤੁਸੀਂ ਦੇਖੋ ਕਿ ਇਹਨੂੰ ਅਗਰ ਜ਼ੋਰ ਨਾਲ ਇੱਕ ਪੈਰ ਵੀ ਮਾਰਿਆ ਜਾਵੇ ਤਾਂ ਇਹ ਉਖੜ ਜਾਏਗੀ। ਇਹਦਾ ਕੋਈ ਇੰਨਾ ਜ਼ਿਆਦਾ ਸਹਾਰਾ ਨਹੀਂ, ਲੇਕਿਨ ਦੁਕਾਨ ਦੇ ਵਿੱਚ ਸਭ ਤੋਂ ਬੜੀ ਚੀਜ਼ ਹੈ ਸ਼ਟਰ। ਸ਼ਟਰ ਨੂੰ ਜਿਹੜਾ ਉਖਾੜ ਲਿੱਤਾ ਗਿਆ। ਇਹ ਤਕਰੀਬਨ 3 3:30 ਵਜੇ ਦੀ ਘਟਨਾ।
3:30 ਤੋਂ 4 ਵਜੇ ਦੇ ਵਿੱਚ ਦੀ ਇਹ ਵਾਰਦਾਤ ਹੈ ਸਰ।
ਅੱਛਾ, ਕਾਰਨ ਕੀ ਹੈ ਚੋਰ ਇੰਨਾ ਜ਼ਿਆਦਾ ਕ੍ਰਾਈਮ ਵੱਧ ਗਿਆ ਹੈਗਾ ਕਿ ਹੁਣ ਕਲੀਨਿਕ ਵੀ ਜਿਹੜੇ ਸੇਫ ਨਹੀਂ ਰਹੇ?
ਸਰ, ਕਲੀਨਿਕ ਹੀ ਤੁਸੀਂ ਕਿਸੇ ਪਾਸੇ ਵੀ ਸੇਫ ਨਹੀਂ, ਨਾ ਤੁਸੀਂ ਘਰ 'ਚ, ਨਾ ਬਾਹਰ 'ਚ, ਨਾ ਕਿਤੇ। ਬਾਈ ਚਾਂਸ ਤੁਸੀਂ ਸਪੋਜ਼ ਕਰੋ ਦੁਕਾਨ ਦਾ ਕੈਸ਼ ਲੈ ਕੇ ਵੀ ਜਾ ਰਹੇ ਹੋ ਤੁਸੀਂ, ਤਾਂ ਵੀ ਸੇਫ ਨਹੀਂ ਹੈਗੇ, ਕਿਉਂਕਿ ਪਤਾ ਨਹੀਂ ਕਦੋਂ ਕਿਸ ਟਾਈਮ ਤੁਹਾਡੇ ਪਿੱਛੇ ਕਿਹੜਾ ਲੱਗ ਜਾਵੇ। ਕਹਿਣ ਦਾ ਭਾਵ ਇਹ ਆ ਵੀ ਹੁਣ ਤੁਸੀਂ ਮਿਹਨਤ ਕਰਕੇ ਵੀ ਖਾ ਨਹੀਂ ਸਕਦੇ ਹੈਗੇ। ਅੱਗੇ ਤਾਂ ਕਹਿੰਦੇ ਸੀ ਯੂਥ ਮਿਹਨਤ ਨਹੀਂ ਕਰਦਾ, ਜਿਹੜੇ ਮਿਹਨਤ ਕਰਦੇ ਨੇ ਉਹਨਾਂ ਨੂੰ ਮਿਹਨਤ ਕਰਕੇ ਵੀ ਖਾਣ ਨਹੀਂ ਦੇ ਰਹੇ ਹੈਗੇ।
ਬਿਲਕੁਲ, ਕਿਉਂਕਿ ਲੁੱਟਾਂ ਖੋਹਾਂ ਹੋ ਜਾਂਦੀਆਂ ਨੇ। ਕਈ ਖਬਰਾਂ ਤੁਸੀਂ ਵੀ ਹੈ ਨਾ ਸੁਣੀਆਂ ਹੋਣਗੀਆਂ ਕਿ ਥੋੜਾ ਜਿਹਾ ਕੈਸ਼ ਅਗਰ ਜੇਬ 'ਚ ਹੈ ਜਾਂ ਮੋਬਾਈਲ ਜਾਂ ਕੋਈ ਗੋਲਡ ਦੀ ਕੋਈ ਚੀਜ਼ ਪਾਈ ਹੈ ਤਾਂ ਲੁੱਟ ਖੋਹ ਹੋ ਜਾਂਦੀ ਹੈ।
ਹਾਂ ਸਰ, ਅੱਜ ਤੋਂ 3 ਸਾਲ ਪਹਿਲਾਂ ਮੇਰੇ ਮਦਰ ਦੀਆਂ ਵਾਲੀ ਵੀ ਉਹ ਚੋਰੀ ਹੋਈਆਂ ਸੀਗੀਆਂ, ਉਹ ਵੀ ਇਸੇ ਤਰ੍ਹਾਂ ਹੀ ਲੁੱਟ ਖੋਹ ਹੋਈ ਸੀਗੀ। ਮਦਰ ਮੇਰੇ ਕਿਸੇ ਦਾ ਅਫਸੋਸ ਕਰਕੇ ਆ ਰਹੇ ਸੀ, ਜਦੋਂ ਘਰ ਦਾ ਗੇਟ ਖੋਲ੍ਹਣ ਲੱਗੇ ਤੇ ਪਿੱਛੇ ਬਾਂਹ ਆਪਣੇ ਫੜ ਕੇ ਗਰਦਨ ਤੋਂ ਦੋਨੋਂ ਵਾਲੀ ਉਤਾਰ ਕੇ ਲੈ ਗਏ। ਕੋਈ ਕਾਰਵਾਈ ਵੀ ਨਹੀਂ ਹੈਗੀ ਸਰ ਇੱਥੇ। ਇਕੱਲੀ ਚੋਰੀ ਤੇ ਗੱਲ ਚੋਰੀ ਦੀ ਨਹੀਂ ਹੈਗੀ ਸਰ, ਕਾਰਵਾਈ ਵੀ ਨਹੀਂ ਹੁੰਦੀ। ਤੁਸੀਂ ਮੰਨੋਗੇ ਨਹੀਂ, ਕੱਲ 5 ਤੋਂ 6 ਵਾਰ ਕਾਲ ਕੀਤੀ, ਸੱਤਵੀਂ ਕਾਲ ਤੇ ਪੁਲਿਸ ਆਈ ਆ। 10:30 ਵਜੇ ਦੀ ਕਾਲ ਕੀਤੀ ਹੋਈ, 2:30 ਵਜੇ ਵਾਲੇ ਵਜੇ ਸਾਡੇ ਕੋਲ ਮੁਲਾਜ਼ਮ ਪਹੁੰਚੇ ਜੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਸਾਡਾ ਸਿਸਟਮ ਕਿੰਨਾ ਕੁ ਫਾਸਟ ਹੈਗਾ, ਕਿੰਨਾ ਕੁ ਤੇਜ਼ ਹੈਗਾ ਜੀ।
ਬਿਲਕੁਲ, ਕਿਉਂਕਿ ਅਗਰ ਇੰਨੇ ਘੰਟੇ ਉੱਥੇ ਲੱਗ ਜਾਂਦੇ ਤਾਂ ਐਵੀਡੈਂਸ ਹੀ ਸਾਰੇ ਖਤਮ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਕੋਈ ਉਹਨਾਂ ਨੇ ਫੋਰੈਂਸਿਕ ਤਾਂ ਵੈਸੇ ਕੀਤੀ ਹੋਈ ਨਹੀਂ ਹੋਣੀ ਹੈ।
ਨਾ ਜੀ, ਕੁਛ ਨਹੀਂ, ਕੋਈ ਫੋਰੈਂਸਿਕ ਨਹੀਂ, ਕੁਛ ਨਹੀਂ। ਪਹਿਲਾਂ ਆਏ, ਬਸ ਆਪਣੀ ਕਾਰਵਾਈ ਕੀਤੀ ਤੇ ਚਲੇ ਗਏ ਜੀ। ਤੇ ਅੱਜ ਮੈਂ ਸਵੇਰੇ ਕਾਲ ਕੀਤੀ ਸੀ, ਕਹਿੰਦੇ ਜੀ ਦੇਖਦੇ ਆ, ਕਾਰਵਾਈ ਕਰਦੇ ਪਏ ਆ। ਮੈਂ ਸਵੇਰੇ ਕਾਲ ਕੀਤੀ ਸੀਗੀ ਤੇ ਕਹਿੰਦੇ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਅੱਜ ਅਸੀਂ ਕਚਹਿਰੀਆਂ ਆਏ ਹੋਏ ਹਾਂ, ਮੁਲਾਜ਼ਮ ਫੜ ਕੇ ਲੈ ਕੇ, ਕੋਈ ਮੁਲਾਜ਼ਮ ਫੜੇ ਹੋਣਗੇ ਉਹਨਾਂ ਨੇ ਤੇ ਉਹਨਾਂ ਨੂੰ ਲੈ ਕੇ ਆਏ ਹੋਏ ਹਾਂ, ਅਸੀਂ ਤੁਹਾਡੀ ਕਾਰਵਾਈ ਕਰਦੇ ਪਏ ਹਾਂ।
ਹਾਂ
ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਕਾਰਵਾਈ ਹੁੰਦੀ ਹੈ ਸਰ, ਇਹ ਫਾਰਮੈਲਿਟੀਆਂ ਹੀ ਨੇ।
ਬਿਲਕੁਲ,
ਜੇ ਤਾਂ ਤੁਹਾਡੇ ਚਾਰ ਤੁਹਾਡੀ ਬੈਕ ਹੈਗੀ ਹੈ ਤਾਂ ਸਰ ਕਾਰਵਾਈ ਹੈ, ਜੇ ਤੁਹਾਡੀ ਬੈਕ ਨਹੀਂ ਹੈਗੀ ਫਿਰ ਕੁਛ ਨਹੀਂ ਹੈਗਾ ਜੀ।
ਕੋਈ ਸੁਣਵਾਈ ਨਹੀਂ ਹੈ ਲੋਕਾਂ ਲਈ ਜਾਂ ਦੂਸਰੇ ਲੋਕਾਂ ਲਈ 25 20 25 ਹਜ਼ਾਰ ਵੱਡੀ ਰਕਮ ਹੋਏਗੀ, ਲੇਕਿਨ ਬਹੁਤ ਸਾਰੇ ਸਾਡੇ ਵਰਗੇ ਲੋਕਾਂ ਲਈ, ਆਮ ਲੋਕਾਂ ਲਈ ਬਹੁਤ ਬੜੀ ਅਮਾਉਂਟ ਹੋ ਜਾਂਦੀ ਹੈ। ਇੱਕ ਮਹੀਨੇ ਦਾ ਪੂਰਾ ਖਰਚਾ ਹੋ ਜਾਂਦਾ ਹੈਗਾ ਇਸ ਦੇ ਨਾਲ ਪਰਿਵਾਰ ਦਾ। ਬਿਲਕੁਲ, ਦੇਖੋ ਜਿਸ ਤਰ੍ਹਾਂ ਤੁਸੀਂ ਰੈਂਟ ਤੇ ਹੈਗੀ ਆਪਣੀ ਦੁਕਾਨ, ਕਿਰਾਇਆ ਵੀ ਦੇਣਾ, ਫਿਰ ਖਰਚੇ ਵੀ ਕੱਢਣੇ, ਆਪਣੇ ਲਈ ਤਾਂ ਇਹ ਮੈਟਰ ਕਰਦੀ ਹੈ ਏਡੀ ਵੱਡੀ ਅਮਾਉਂਟ।
ਇਹ ਸਰ ਰੈਂਟ ਤੇ ਆ ਦੁਕਾਨ ਆਪਣੀ। ਹਾਂਜੀ ਹਾਂਜੀ ਅਮਾਉਂਟ ਵੀ ਡਿਊਟੀ ਵੀ ਕਰਦੇ। ਹੁਣ ਸਾਨੂੰ ਰਾਤ ਨੂੰ ਬੈਠਣ ਲੱਗੇ ਵੀ ਡਰ ਲੱਗਣ ਲੱਗਿਆ ਸਰ।
ਸੇਫ ਨਹੀਂ ਸਮਝ ਰਹੇ।
ਨਹੀਂ, ਆਪਣੇ ਆਪ ਨੂੰ ਬਿਲਕੁਲ ਸੇਫ ਨਹੀਂ ਸਮਝਦੇ। ਲੁਧਿਆਣੇ 'ਚ ਤਾਂ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ। 0% ਕੀ 101 ਤਾਂ ਬਹੁਤ ਦੂਰ, 0% ਵੀ ਸੇਫ ਨਹੀਂ ਮਹਿਸੂਸ ਕਰ ਰਹੇ ਸਰ।
ਅੱਛਾ, ਪੁਲਿਸ ਦਾ ਰਵੱਈਆ ਹੁਣ ਦੇਖ ਰਹੇ ਹੋ ਤੁਸੀਂ ਕਿੱਦਾਂ, ਉਮੀਦ ਹੈ ਕਿ ਚੋਰ ਫੜੇ ਜਾਣਗੇ?
ਸਰ, ਜਦੋਂ ਮੇਰੀ ਮਦਰ ਦੀਆਂ ਵਾਲੀਆਂ ਚੋਰੀ ਹੋਈਆਂ ਨੇ, ਸਾਨੂੰ ਉਦੋਂ ਕੋਈ ਇਨਸਾਫ ਨਹੀਂ ਮਿਲਿਆ।
ਉਹ 3 ਸਾਲ ਦੀਆਂ ਇੱਦਾਂ ਲਟਕ ਰਹੀਆਂ
ਹਾਂਜੀ, ਇੱਦਾਂ ਦਾ ਹੀ ਲਟਕਦਾ ਪਿਆ, ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ, ਕੋਈ ਐਕਸ਼ਨ ਨਹੀਂ ਹੋਇਆ, ਕੋਈ ਉਮੀਦ ਨਹੀਂ ਹੈਗੀ।
ਤੇ ਇੱਥੇ ਕੋਈ ਉਮੀਦ ਨਹੀਂ। ਥਾਣਾ ਜਮਾਲਪੁਰ ਦੇ ਵਿੱਚ ਮਾਮਲਾ ਜਿਹੜਾ ਦਰਜ ਕਰਵਾਇਆ ਗਿਆ। ਵੀਰੇ ਜੀ, ਲੱਗਦਾ ਹੈ ਕਿ ਇਹਨਾਂ ਨੇ ਤਾਂ ਉਮੀਦ ਕਹਿੰਦੇ ਛੱਡਤੀ। 3 ਸਾਲ ਪਹਿਲਾਂ ਵੀ ਇਹਨਾਂ ਨਾਲ ਇੱਕ ਵਾਕਿਆ ਵਾਪਰਿਆ, ਇਹਨਾਂ ਦੇ ਮਾਤਾ ਜੀ ਦੀਆਂ ਬਾਲੀਆਂ ਜਿਹੜੀਆਂ ਨੇ ਖੋਹ ਹੋ ਗਈਆਂ ਸੀਗੀਆਂ। ਅੱਜ ਇਹਨਾਂ ਦਾ ਪੈਸਿਆਂ ਦਾ ਨੁਕਸਾਨ ਹੋ ਗਿਆ, ਕੈਸ਼ ਲੈ ਕੇ ਚੱਕ ਕੇ ਚੋਰ।
ਸਰ ਦੇਖੋ, ਬੇਸਿਕਲੀ ਇਹ ਚੀਜ਼ਾਂ ਦੇਖੋ, ਅੱਜ ਕੱਲ੍ਹ ਇਨਸਾਨ ਕਿਤੇ ਵੀ ਸੇਫ ਨਹੀਂ ਰਹਿ ਗਿਆ। ਸੋ ਰਿਹਾ ਤਾਂ ਚੋਰੀ ਦਾ ਡਰ, ਬਾਹਰ ਜਾ ਰਿਹਾ ਤਾਂ ਖਿੱਚਾਂ ਦਾ, ਲੁੱਟਾਂ ਦਾ ਡਰ। ਆਪਾਂ ਦੱਸੀਏ ਸੇਫ ਕਿੱਥੇ ਆ? ਆਪਾਂ ਮੰਗਲ ਗ੍ਰਹਿ ਚਲੇ ਜਾਂਦੇ ਹਾਂ, ਮੰਗਲ ਗ੍ਰਹਿ 'ਚ ਵੀ ਸ਼ਾਇਦ ਚੋਰ ਪਹੁੰਚ ਜਾਣ। ਸੋ ਸਰਕਾਰ ਦਾ ਸਿਸਟਮ ਜ਼ਬਰਦਸਤ ਫੇਲ ਹੁੰਦਾ ਦਿਖ ਰਿਹਾ। ਮੈਂ ਪਹਿਲੇ ਵੀ ਬਹੁਤ ਵਾਰੀ ਕਿਹਾ ਔਰ ਅੱਜ ਵੀ ਕਹਿ ਰਿਹਾ ਕਿ ਸਰਕਾਰ ਜਿੱਥੇ ਕਹਿ ਰਹੀ ਹੈ ਵੀ ਅਸੀਂ ਸੇਫਟੀ ਦੇ ਲਈ ਆਪਾਂ ਬੜੀ ਚੀਜ਼ਾਂ ਕਰ ਰਹੇ ਹਾਂ, ਉੱਥੇ ਹੀ ਸਰ ਇਹ ਜਿਹੜੀ ਲੁੱਟਾਂ ਖੋਹਾਂ ਰੋਜ਼ ਵੱਧ ਰਹੀਆਂ। ਅੱਜ ਮੈਂ ਆਪਣੇ ਫਰੈਂਡ ਨੂੰ ਦੱਸਿਆ ਵੀ ਮੇਰੇ ਇਹ ਇੱਦਾਂ ਕੋਈ ਡਾਕਟਰ ਸਾਹਿਬ ਹੈ, ਉਹਨਾਂ ਦੇ ਘਰੇ ਇੱਦਾਂ ਮਤਲਬ ਉਹਨਾਂ ਦੀ ਸ਼ਾਪ ਤੇ ਲੁੱਟ ਖੋਹ ਹੋਈ ਹੈ, ਤਾਂ ਕਹਿੰਦੇ ਕਿੰਨੀ ਕੁ ਵੱਡੀ ਗੱਲ ਹੈ। ਇਹ ਤਾਂ ਆਮ ਗੱਲਾਂ ਹੋ ਗਈਆਂ, ਜਿਵੇਂ ਰੋਟੀ ਪਾਣੀ ਖਾਂਦੇ ਹਾਂ ਨਾ ਆਪਾਂ, ਪਾਣੀ ਪੀਂਦੇ ਹਾਂ, ਉੱਦਾਂ ਹੀ ਇਹ ਲੁੱਟਾਂ ਖੋਹਾਂ ਵੀ ਆਮ ਹੋ ਗਈਆਂ। ਇਹ ਕੋਈ ਵੱਡੀ ਗੱਲ ਨਿਊਜ਼ ਨਹੀਂ ਰਹਿ ਗਈ। ਇਹ ਤੁਸੀਂ ਨਿਊਜ਼ ਦੇ ਰਹੇ ਹੋ, ਵਧੀਆ ਗੱਲ ਹੈ, ਬਟ ਇਹ ਸਰ ਬਹੁਤ ਹੀ ਆਮ ਗੱਲਾਂ ਹੋ ਗਈਆਂ ਅੱਜ ਕਿਸ ਦੀ। ਮੇਰੇ ਸਾਹਮਣੇ ਸਰ ਪਰਸੋਂ ਦੀ ਗੱਲ ਹੈ, ਲੜਕੀ ਦਾ ਫੋਨ ਲੈ ਕੇ ਖਿੱਚ ਕੇ ਚਲੇ ਗਏ ਦਿਨ ਦਾ ਟਾਈਮ। ਤਾਂ ਆਪਾਂ ਸੋ ਰਹੇ ਹਾਂ ਤਾਂ ਵੀ ਸੇਫ ਨਹੀਂ, ਘਰੇ ਬੈਠੇ ਹਾਂ ਤਾਂ ਵੀ ਸੇਫ ਨਹੀਂ, ਬਾਹਰ ਜਾ ਰਹੇ ਹਾਂ ਤਾਂ ਵੀ ਸੇਫ ਨਹੀਂ। ਇਹ ਤਾਂ ਸਰ ਰਾਮ ਭਰੋਸੇ, ਜਦੋਂ ਕਹਿੰਦੇ ਨਾ ਕਿ ਰਾਮ ਕੇ ਭਰੋਸੇ ਸਾਰੀ ਦੁਨੀਆ ਚੱਲ ਰਹੀ ਹੈ, ਤਾਂ ਇਹੀ ਗੱਲ ਹੈ। ਹੁਣ ਪਿੱਛੇ ਜੇ ਹੁਣ ਦੁਸ਼ਹਿਰਾ ਸ਼ੁਰੂ ਹੋਣਾ, ਤੁਹਾਨੂੰ ਪਤਾ ਹੈ ਦੁਸ਼ਹਿਰੇ ਦੇ ਵਿੱਚ ਰਾਵਣ ਨੂੰ ਜਲਾਇਆ ਜਾਂਦਾ ਹੈ, ਦੁਸ਼ਹਿਰੇ ਦੇ ਵਿੱਚ ਰਾਵਣ ਨੂੰ ਜਲਾਇਆ ਜਾਂਦਾ ਹੈ। ਤੇ ਮੇਰੇ ਇੱਕ ਮਨ ਦੇ ਵਿੱਚ ਥੋਟ ਆਇਆ ਕਿ ਰਾਵਣ ਜਿਹੜਾ ਜਲਦਾ ਪਿਆ ਦੁਸ਼ਹਿਰੇ ਦੇ ਮੇਲੇ 'ਚ, ਉਹ ਸਾਰੀ ਭੀੜ ਨੂੰ ਇਹੀ ਪੁੱਛ ਰਿਹਾ ਵੀ ਤੁਹਾਡੇ 'ਚ ਰਾਮ ਕੌਣ ਹੈ? ਅੱਜ ਤਾਂ ਸਾਰੇ ਹੀ ਰਾਵਣ ਹੋ ਗਏ ਸਰ, ਕਿਤੇ ਵੀ ਕੋਈ ਸੇਫਟੀ ਨਹੀਂ ਹੈਗੀ। ਸੋ ਬਿਲਕੁਲ ਫੇਲ ਸਰਕਾਰ ਨਜ਼ਰ ਆ ਰਹੀ ਹੈ, ਬਿਲਕੁਲ ਮਜ਼ਾ ਨਹੀਂ ਆ ਰਿਹਾ ਸਰ। ਲੜਕੀਆਂ ਸੇਫ ਨਹੀਂ, ਬੰਦੇ ਸੇਫ ਨਹੀਂ, ਇਨਸਾਨ ਇਨਸਾਨ ਤੋਂ ਡਰ ਰਿਹਾ।
ਅੱਛਾ, ਕਲੀਨਿਕ ਦੇ ਵਿੱਚ ਚੋਰੀ ਹੋਣਾ, ਕਦੀ ਸੋਚ ਸਕਦੇ ਹਾਂ ਕਿ ਆਪਾਂ ਇੱਕ ਡਾਕਟਰ ਦੀ ਕਲੀਨਿਕ ਦੇ ਵਿੱਚ ਚੋਰੀ ਹੋ ਜਾਵੇ?
ਸਰ, ਇਹ ਡਾਕਟਰ ਸਾਹਿਬ ਨੂੰ ਮੈਂ ਲਾਸਟ 5 ਤੋਂ 6 ਸਾਲ ਦਾ ਜਾਣਦਾ। ਉਹ ਡਾਕਟਰ ਸਾਹਿਬ ਹਮੇਸ਼ਾ ਹਰ ਕਿਸੇ ਦੀ ਪ੍ਰੋਬਲਮ ਨੂੰ ਸਮਝ ਕੇ ਉਹਨਾਂ ਦੀ ਸੌਰਟ ਆਊਟ ਕਰਦੇ ਆ, ਪ੍ਰੋਬਲਮ ਨੂੰ ਹੱਲ ਕਰਦੇ ਆ। ਇਹਨਾਂ ਦੇ ਨਾਲ ਕਲੀਨਿਕ ਦੇ ਵਿੱਚ ਚੋਰੀ ਹੋਣੀ ਸਰ ਅੱਜ ਤੱਕ ਨਹੀਂ ਸਮਝ ਆਈ। ਮੈਂ ਰਾਤ ਨੂੰ ਲੇਟੇ ਲੇਟੇ ਸੋਚ ਰਿਹਾ ਸੀ ਵੀ ਇਹ ਕਿੱਦਾਂ ਚੋਰੀ ਹੋ ਗਈ, ਮਤਲਬ ਇਹ ਮੈਨੂੰ ਲੱਗਦਾ ਵੀ ਕਿਸੇ ਨੇ ਜਾਣ ਬੁੱਝ ਕੇ ਕੀਤਾ, ਉਹਨੂੰ ਪਤਾ, ਕਿਉਂਕਿ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਦੇਖ ਰਿਹਾ ਵੀ ਬੰਦੇ ਸਿੱਧੇ ਆ ਕੇ ਦੁਕਾਨ ਦੇ ਅੱਗੇ ਰੁਕਦੇ ਆ, ਦੁਕਾਨ ਦੇ ਅੱਗੇ ਰੁਕ ਕੇ ਸਿੱਧਾ ਨੂੰ ਤੋੜਨਾ ਸ਼ੁਰੂ ਕਰਦੇ ਨੇ, ਉਹ ਸਿੱਧਾ ਗੱਲੇ ਦੇ ਵਿੱਚ ਜਾਂਦੇ ਆ, ਮਤਲਬ ਕਿ ਈਵਨ ਕਿ ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਸੋ ਅੱਜ ਕੱਲ੍ਹ ਕਿਤੇ ਵੀ ਸਿਸਟਮ ਰਹਿ ਨਹੀਂ ਗਿਆ, ਕੈਮਰੇ ਦਾ ਕੋਈ ਡਰ ਨਹੀਂ ਹੈ, ਇਨਸਾਨ ਉਹ ਪੁਲਿਸ ਦੇ ਸਾਹਮਣੇ ਸਾਰੀ ਚੀਜ਼ਾਂ ਹੋ ਰਹੀਆਂ, ਪੁਲਿਸ ਕਹਿੰਦੀ ਵੀ ਅਸੀਂ ਰੋਕ ਲਾਂਗੇ, ਪੁਲਿਸ ਦੇ ਸਾਹਮਣੇ ਲੁੱਟਾਂ ਖੋਹਾਂ ਹੋ ਰਹੀਆਂ, ਕੁਝ ਵੀ ਨਹੀਂ ਰਹਿ ਗਿਆ ਸਰ। ਮੈਂ ਤਾਂ ਕਹਿਣਾ ਕੁਝ ਵੀ ਮਜ਼ਾ ਨਹੀਂ ਆ ਰਿਹਾ।
ਬਿਲਕੁਲ ਡਾਕਟਰ ਸਾਹਿਬ, ਲੱਗਦਾ ਕਿ ਕਿਸੇ ਭੇਤੀ ਦਾ ਕੰਮ ਹੋ ਸਕਦਾ, ਕਿਉਂਕਿ ਉਹਨੂੰ ਹੀ ਪਤਾ ਹੋ ਸਕਦਾ ਕਿ ਇੱਥੇ ਕੈਸ਼ ਪਿਆ।
ਸਰ, ਭੇਤੀ ਦਾ ਤਾਂ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਭੇਤੀ ਦਾ ਕੰਮ ਹੈ, ਪਰ ਜਿਸ ਹਿਸਾਬ ਨਾਲ ਚੋਰੀ ਆ ਵਾਰਦਾਤਾਂ ਹੋ ਰਹੀਆਂ ਨੇ ਨਾ ਸਰ, ਲੁਧਿਆਣੇ ਦਾ ਇਸ ਟਾਈਮ ਬਹੁਤ ਬੁਰਾ ਹਾਲ ਹੈਗਾ। ਮਤਲਬ ਤੁਸੀਂ ਕਿਸੇ ਪਾਸੇ ਵੀ ਸੇਫ ਨਹੀਂ ਹੈਗੇ, ਨਾ ਰਾਤ ਨੂੰ ਨਾ ਦਿਨ ਨੂੰ। ਇਹ ਅੱਜ ਤੋਂ 2 ਸਾਲ ਪਹਿਲਾਂ ਮੇਰੇ ਬ੍ਰਦਰ ਦੀ ਐਕਟਿਵਾ ਵੀ ਚੋਰੀ ਹੋਈ ਸੀਗੀ ਬਿਜਲੀ ਘਰ ਦੇ ਆਪੋਜ਼ਿਟ, ਉਹਨੂੰ ਵੀ ਮਤਲਬ ਮਾਰ ਕੇ ਉਹ ਐਕਟਿਵਾ ਖੋਹ ਕੇ ਲੈ ਗਏ ਸੀਗੇ। ਯਾਨੀ ਤੁਸੀਂ ਕਿਸੇ ਪਾਸੇ ਸੇਫ ਨਹੀਂ ਹੈਗੇ ਸਰ।
ਬਿਲਕੁਲ, ਉਮੀਦ ਜਿਹੜੀ ਹੈ ਕਿਤੇ ਨਾ ਕਿਤੇ ਕ੍ਰਾਈਮ ਰੇਟ ਵੱਧ ਰਿਹਾ ਹੈਗਾ, ਇਸੇ ਕਰਕੇ ਨਾ ਉਮੀਦ ਹੋ ਰਹੇ ਨੇ ਲੋਕ। ਇਹ ਬੇਸ਼ੱਕ ਤੁਹਾਨੂੰ ਛੋਟੀ ਖਬਰ ਲੱਗੇਗੀ, ਲੇਕਿਨ ਤੁਸੀਂ ਖੁਦ ਸੋਚੋ ਕਿ ਅਗਰ ਇੱਕ ਮਾਮੂਲੀ ਛੋਟੀ ਜਿਹੀ ਕਲੀਨਿਕ ਦੇ ਵਿੱਚ ਚੋਰੀ ਹੋ ਸਕਦੀ ਹੈ ਤਾਂ ਵੱਡੇ ਸ਼ੋਰੂਮ ਜਾਂ ਬੜੀਆਂ ਦੁਕਾਨਾਂ ਨੇ ਉਹ ਕਿੰਨੀਆਂ ਸੇਫ ਨੇ। ਇਸ ਲਈ ਅਸੀਂ ਵੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਘਰੇ ਜਾਓ ਤਾਂ ਆਪਣੀ ਦੁਕਾਨ ਜਾਂ ਆਪਣੇ ਕਿਸੇ ਵੀ ਕੰਮ ਵਾਲੀ ਜਗ੍ਹਾ ਤੋਂ ਕੈਸ਼ ਆਪਣੇ ਨਾਲ ਜ਼ਰੂਰ ਲੈ ਕੇ ਜਾਓ। ਕੈਸ਼ ਦੀ ਘੱਟੋ ਘੱਟ ਚੋਰੀ ਤੋਂ ਬਚਾਅ ਹੋਏਗਾ, ਵਰਨਾ ਇੱਥੇ ਤਾਂ ਅਸੀਂ ਰਾਸ਼ਨ ਦੀਆਂ ਦੁਕਾਨਾਂ ਵੀ ਲੁੱਟਦੀਆਂ ਹੋਈਆਂ ਦੇਖੀਆਂ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.
ਹੈਲੋ,
ਹਾਂਜੀ ਹਾਂਜੀ।
ਹਾਂਜੀ ਸਰ, ਇੱਕ ਨਾ ਕੁਲਦੀਪ ਕਲੀਨਿਕ ਦੇ ਵਿੱਚ ਚੋਰੀ ਹੋਈ ਹੈਗੀ ਹੈ, ਕੀ ਮੈਟਰ ਹੈਗਾ ਔਰ ਕਦੋਂ ਦੀ ਚੋਰੀ ਹੈ ਤੇ ਕਿੰਨੇ ਦੀ ਚੋਰੀ ਹੋਈ ਹੈਗੀ ਹੈ ਸਰ?
ਜਿਹੜਾ ਤੇ ਕਲੀਨਿਕ ਆ ਜੀ, ਇਹ ਪਰਸੋਂ ਬੰਦ ਕਰਕੇ ਚਲੇ ਗਏ ਦੁਕਾਨ ਰਾਤ ਨੂੰ। ਸਵੇਰੇ ਜਦੋਂ ਆਏ ਆ 10 ਕੁ ਵਜੇ ਤੇ ਉਹਨਾਂ ਨੇ ਵੇਖਿਆ ਕਿ ਇਹਨਾਂ ਦਾ ਸ਼ਟਰ ਟੁੱਟਿਆ ਹੋਇਆ ਤੇ ਸ਼ਟਰ ਤੋੜ ਕੇ ਅੰਦਰ ਵਾਲਾ ਦਰਵਾਜ਼ਾ ਜਿਹੜਾ ਪੀਵੀਸੀ ਲੱਗੀ ਹੁੰਦੀ ਥੱਲੇ ਉਹ ਤੋੜ ਕੇ ਉਹਨਾਂ ਵੱਲੋਂ ਤੇ 18,000 ਰੁਪਏ ਦੀ ਚੋਰੀ ਕੀਤੀ ਹੈ।
ਜੀ।
ਲਗਭਗ 18,000 ਰੁਪਏ ਦੇ। ਬਾਕੀ ਹੋਰ ਕੋਈ ਦੁਕਾਨ ਨਹੀਂ ਹੈ, ਸਿਰਫ 18,000 ਰੁਪਏ ਕਿਤੇ ਆਪਣੇ ਚੋਰੀ ਕਰਕੇ ਲੈ ਗਏ ਉਹ।
ਜੀ। ਜੀ ਅੱਛਾ ਸਰ, ਇਹ ਕੋਈ ਦੋ ਬਾਈਕਸ ਸੀਸੀਟੀਵੀ 'ਚ ਦਿਖ ਰਿਹਾ ਕਿ ਦੋ ਬਾਈਕ ਸਵਾਰ ਹੈ, ਕਿਆ ਕੋਈ?
ਹਾਂ, ਬਾਈਕ ਸਵਾਰ ਹੈਗਾ, ਪਰ ਹਨੇਰਾ ਹੋਣ ਕਾਰਨ ਪਤਾ ਨਹੀਂ ਲੱਗਦਾ ਬਿਲਕੁਲ, ਕੋਈ ਪਛਾਣ ਨਹੀਂ ਹੁੰਦੀ, ਪਛਾਣ ਹੁੰਦੀ ਹੈ ਵੀ ਕਿੰਨਾ ਨੰਬਰ ਨੰਬਰ ਕੁਛ ਵੀ ਪੜ੍ਹਿਆ ਨਹੀਂ ਜਾਂਦਾ।
ਜੀ ਅੱਛਾ ਸਰ, ਤੇ ਇੱਥੇ ਫਿਰ ਕੀ ਕਾਰਵਾਈ, ਹੋਰ ਸੀਸੀਟੀਵੀ ਫੁਟੇਜਸ ਵਗੈਰਾ ਚੈੱਕ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਜੀ ਸਰ, ਠੀਕ ਹੈ ਜੀ, ਧੰਨਵਾਦ ਸਰ।